ਬਾਰਿਸ਼ ਹੋਣ ਦੇ ਨਾਲ ਕੱਲੋ ਵੀ ਵੱਡੇ ਏਰੀਆ ਦੇ ਵਿੱਚ ਗੜੇਮਾਰੀ ਹੋਈ ਉਸ ਗੜੇਮਾਰੀ ਨੇ ਕਣਕ ਚਾਰਾ ਸਬਜ਼ੀਆਂ ਆਦਿ ਦੀਆਂ ਫਸਲਾਂ ਦਾ ਬਹੁਤ ਨੁਕਸਾਨ ਕੀਤਾ ਫਿਰ ਉਸ ਤੋਂ ਬਾਅਦ ਪੱਕੀ ਹੋਈ ਕਣਕ ਦੀ ਫਸਲ ਸੀ ਜਦੋਂ ਹਜ਼ਾਰਾਂ ਏਕੜ ਅੱਗ ਲੱਗਣ ਦੇ ਨਾਲ ਕਣਕ ਦੀ ਫਸਲ ਸੜ ਗਈ ਕੁਝ ਏਰੀਆ ਦੇ ਵਿੱਚ ਕਰਨਾਲ ਬੰਟ ਨਾਂ ਦੀ ਇੱਕ ਬਿਮਾਰੀ ਹੈ ਉਹਨੇ ਕਣਕ ਦੀ ਫਸਲ ਨੂੰ ਬਹੁਤ ਨੁਕਸਾਨ ਪਹੁੰਚਾਇਆ ਸੋ ਅਸੀਂ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਸ਼ਾਮਲ ਜਥੇਬੰਦੀਆਂ ਅਤੇ ਕੇਐਮਐਮ ਦੇ ਵਿੱਚ ਸ਼ਾਮਲ ਜਥੇਬੰਦੀਆਂ ਇਹ ਪਹੁੰਚੀਆਂ ਸੀ ਇਹ ਪੂਰਾ ਸਾਡਾ ਡਿਪਟੀ ਕਮਿਸ਼ਨਰਾਂ ਪੰਜਾਬ ਤੇ ਹਰਿਆਣਾ ਰਾਜਸਥਾਨ ਦੇ ਡਿਪਟੀ ਕਮਿਸ਼ਨਰਾਂ ਨੂੰ ਅੱਜ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਸੀ ਕਿ ਇਹ ਖਰਾਬ ਹੋਈ ਫਸਲ ਦਾ 100% ਦੀ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਕਿਉਂਕਿ ਕਿਸਾਨ ਪਹਿਲਾਂ ਹੀ ਖੇਤੀ ਘਾਟੇ ਬੰਦਾ ਧੰਦਾ ਹੁਣ ਕਾਰਨ ਆਰਥਿਕ ਮਦਹਾਲੀ ਭੋਗ ਰਹੇ ਆ ਕਰਜ਼ੇ ਦੇ ਬੋਝ ਹੇਠ ਦਬੇ ਪਏ ਆ ਸੋ ਇਹਨਾਂ ਦੀ ਜੋ ਨੁਕਸਾਨ ਦੀ 100% ਦੀ ਪਰਭਾਈ ਬਹੁਤ ਜ਼ਰੂਰੀ ਹੈ। ਦੇਖੋ ਹਰਿਆਣੇ ਨੂੰ ਪਾਣੀ ਨਾ ਦੇਣ ਦੀ ਗੱਲ ਨਹੀਂ। ਗੱਲ ਇਹ ਹੈ ਕਿ ਇਹ ਸਾਡੇ ਮੁਤਾਬਕ ਇਹ ਸਾਰੀ ਸਿਆਸਤ ਹੋ ਰਹੀ ਹੈ। ਪਾਣੀ ਜਾ ਰਿਹਾ ਸੀ ਜਨਾ ਸੰਤੁਸ਼ਟ ਹੈ ਹਰਿਆਣਾ। ਠੀਕ ਹੈ। ਅਸਲ ਦੇ ਵਿੱਚ ਗੱਲ ਕੀ ਹੈ ਕਿ ਇਹ ਗੱਲ ਚੱਲਦੀ ਹੈ ਸਤਲੁਜ-ਜਮਨਾ ਲਿੰਕ ਨਹਿਰ ਦੀ। ਇਹ ਸਾਰੇ ਤੇ ਸਾਰੀ ਹੈਗੀ ਹੈ ਪਵਾੜੇ ਦੀ ਜੜ ਇਹ ਚੀਜ਼। ਛਾਰ ਦਾ ਜਮਨਾ ਲਿੰਕ ਚੈਨਲ ਨੂੰ ਕਿਉਂ ਨਹੀਂ ਜੋੜਿਆ ਜਾਂਦਾ? ਜਿੱਧਰ ਕੇ ਪਾਣੀ ਬਦੇਰੀਆ 75000 ਕਰੋੜ ਰੁਪਇਆ ਜਿਹੜਾ ਹੈਗਾ ਜੇਕਰ ਉਹ ਜਿਹੜਾ ਇਹ ਇਹ ਕਮਲੀ ਆਇਆ ਸੀ ਉਹਨੂੰ ਸ਼ਾਰਦਾ ਜਮਨਾ ਲਿੰਕ ਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਮੇਰੇ ਖਿਆਲ ਦੇ ਵਿੱਚ ਮਧ ਪ੍ਰਦੇਸ਼ ਤੱਕ ਜਿਹੜੀ ਹੈ ਉਹ ਪਾਣੀ ਦੀ ਪੂਰਤੀ ਹੋ ਜਾਂਦੀ ਹੈ ਔਰ ਦੂਸਰਾ ਪੱਖ ਇਹ ਹੈ ਕਿ ਪਾਕਿਸਤਾਨ ਨੂੰ ਪਾਣੀ ਜਿਹੜਾ ਉਹ ਲੋੜ ਤੋਂ ਜ਼ਿਆਦਾ ਜਾ ਰਿਹਾ ਹੁਣ ਤਾਂ ਸਰਕਾਰ ਨੇ ਜੋ ਫੈਸਲਾ ਲਿਆ ਹੈ ਮੈਂ ਉੱਤੇ ਕੋਈ ਟਿੱਪਣੀ ਨਹੀਂ ਕਰਦਾ ਪਰ ਪਹਿਲਾਂ ਵੀ ਪਾਣੀ ਜਿਹੜਾ ਉਹ ਜ਼ਿਆਦਾ ਜਾ ਰਿਹਾ ਤੁਹਾਡੇ ਇੱਥੇ ਮਾਧੋਪੁਰ ਡੈਮ ਤੋਂ ਇਹਨਾਂ ਦੀਆਂ ਆਪਣੀਆਂ ਕਮਜ਼ੋਰੀਆਂ ਕਰ ਰਹੀਆਂ ਨੇ ਲੀਕੇ ਜ਼ਾਇਕਾ ਲੋ ਉਥੋਂ ਡੈਮ ਦੀ ਉਹ ਲੀਕੇ ਜਿਹੜੀ ਹੈਗੀ ਹੈ ਉਹ ਕਈ ਮਤਲਬ ਜਿਹੜਾ ਐਮ ਐਫ ਪਾਣੀ ਉਥੋਂ ਉਹ ਉਧਰ ਨੂੰ ਜਾ ਰਿਹਾ ਫਿਰ ਤੁਹਾਡਾ ਉਜ دریا ਜਿਹੜਾ ਹੈ ਉਹ ਮੇਰੇ ਕਹਿਣ ਤੋਂ ਭਾਵੇਂ ਵੀ ਇਹਨਾਂ ਨੂੰ ਤਾਂ ਜਿਹੜਾ ਪਾਣੀ ਜਿੱਧਰ ਲੋੜੋਂ ਵੱਧ ਜਾ ਰਿਹਾ ਉਹਨੂੰ ਕੰਟਰੋਲ ਕਰਨ ਦੀ ਲੋੜ ਹੈ ਔਰ ਹੁਣ ਤਾਂ ਇਹ ਸਿਰਫ ਸਿਆਸਤ ਕਰਦੇ ਆ ਕਿ ਹਰਿਆਣੇ ਨੂੰ ਪਾਣੀ ਜਿਹੜਾ ਵੱਧ ਦੇਣਾ ਇਹ ਤਾਂ ਪਹਿਲਾਂ ਹੀ ਸਾਨੂੰ ਲੱਭਦਾ ਸੀ ਇਹ ਕੁਝ ਕਰਨਗੇ ਇਹਨਾਂ ਨੇ ਪਹਿਲਾਂ ਵੀ ਜਿਹੜੇ ਆ ਇਹਨਾਂ ਨੇ ਅਧਿਕਾਰੀ ਇਹਨਾਂ ਨੇ ਬਦਲ ਕੇ ਇਹਨਾਂ ਨੇ ਨੁਮਾਇੰਦਗੀ ਜਿਹੜੀ ਹੈ ਪੰਜਾਬ ਦੀ ਖਤਮ ਕਰਕੇ ਤੇ ਇਹਨਾਂ ਨੇ ਕੇਂਦਰ ਦੀ ਨੁਮਾਇੰਦਗੀ ਜਿਹੜੀ ਹੈ ਇੱਥੇ ਭਖੜਾ ਬਸ ਹੁਣ ਇਹਨਾਂ ਨੇ ਇੱਕ ਅਧਿਕਾਰੀ ਨੂੰ ਬਦਲ ਕੇ ਤੇ ਇਹ ਜੋ ਸਾਰਾ ਕੁਝ ਕਰ ਰਹੇ ਐ ਸੋ ਇਹ ਲੋਕਾਂ ਦਾ ਕੁਛ ਨਹੀਂ ਲੋਕਾਂ ਦਾ ਅਸੀਂ ਹਰੇਕ ਕਿਸਾਨ ਦੇ ਜਿਹੜੀ ਐ ਖੇਤ ਤੱਕ ਨਹਿਰੀ ਪਾਣੀ ਦੀ ਅਸੀਂ ਮੰਗ ਕਰਦੇ ਆਂ ਹਰੇਕ ਕਿਸਾਨ ਦੇ ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਪਰ ਲੇਕਿਨ ਇਹ ਜਿਸ ਲੈਵਲ ਦੀ ਗੱਲ ਹੋ ਰਹੀ ਐ ਇਹ ਅਸਲ ਕੰਮ ਕਰਨ ਦੀ ਬਜਾਏ ਸਰਕਾਰ ਸਿਰਫ ਐ ਕਿਸਾਨਾਂ ਨੂੰ ਆਹਮਣੇ ਸਾਹਮਣੇ ਖੜਾ ਕਰਨੀ ਚਾਹੁੰਦੀ ਐ ਪੰਜਾਬ ਦੇ ਹਰਿਆਣੇ ਦੇ ਨੂੰ ਸੋ ਇਹ ਸਰਕਾਰ ਇਹੋ ਜਿਹੀ ਰਾਜਨੀਤੀ ਬੰਦ ਕਰੇ ਐ ਅਸਲ ਜਿਹੜੇ ਕੰਮ ਕਰਨ ਵਾਲੇ ਨੇ ਉਹਦਰ ਧਿਆਨ